ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਮੇਰੇ ਵੀਰ ਅਤੇ ਭੈਣਾਂ ਕਹਿੰਦੇ ਹਨ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਕਾਰੋਬਾਰ ਵਿੱਚ ਬਰਕਤ ਨਹੀਂ ਰਹਿੰਦੀ, ਤਾਂ ਦੋ ਵੇਲੇ ਇਹ ਕੰਮ ਜ਼ਰੂਰ ਕਰਿਆ ਕਰੋ। ਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਕੰਮਾਂ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਕੰਮਾਂ ਨੂੰ ਕਰਦਿਆਂ ਸਾਰ ਹੀ ਸਾਡੀ ਜ਼ਿੰਦਗੀ ਦੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਕੰਮਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਕਰਦਿਆਂ ਸਾਰ ਹੀ ਸਾਡੇ ਦਿਨ ਬਦਲ ਜਾਣਗੇ, ਸਾਡੀ ਵੀ ਕਿਸਮਤ ਚਮਕ ਜਾਵੇਗੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ, ਜਿਹੜੇ ਮੇਰੇ ਵੀਰ ਤੇ ਭੈਣਾਂ ਵੀਡੀਓ ਨੂੰ ਦੇਖਦੇ ਹਨ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤੇ ਮਨੁੱਖ ਅਜਿਹੇ ਹਨ ਜੋ ਕਹਿ ਦਿੰਦੇ ਹਨ ਕਿ ਅਸੀਂ ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ। ਕਈ ਕਹਿੰਦੇ ਨੇ ਕਿ ਅਸੀਂ ਪੈਸੇ ਦੀ ਕਮੀ ਕਾਰਨ ਪਰੇਸ਼ਾਨ ਹਾਂ। ਕਈ ਆਪਣੇ ਰਿਸ਼ਤੇਦਾਰਾਂ ਤੋਂ ਤੰਗ ਹਨ, ਕਈ ਆਪਣੀ ਕਿਸੇ ਮਾੜੀ ਆਦਤ ਤੋਂ ਤੰਗ ਹਨ। ਕਹਿਣ ਤੋਂ ਭਾਵ ਕਿ ਸਾਡੇ ਮਨ ਦਾ ਕੋਈ ਵੀ ਦੁੱਖ ਰੋਗ ਹੋਵੇ, ਉਹ ਸਾਰੇ ਹੀ ਕੱਟੇ ਜਾਣਗੇ ਜੇਕਰ ਆਪਾਂ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਅਤੇ ਉਹ ਕਿਹੜੇ ਕੰਮ ਹਨ, ਦੱਸਣ ਤੋਂ ਪਹਿਲਾਂ ਆਪਾਂ ਸਾਰੇ ਰਲ ਕੇ ਅਰਦਾਸ ਬੇਨਤੀ ਕਰੀਏ। ਅਤੇ ਇਹ ਅਰਦਾਸ ਬੇਨਤੀ ਆਪਾਂ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਕਰਨੀ ਹੈ, ਕਿਉਂਕਿ ਇਹ ਅਰਦਾਸ ਬੇਨਤੀ ਕਰਕੇ ਹੀ ਸਾਡੇ ਉੱਤੇ ਕਿਰਪਾ ਹੋਵੇਗੀ। ਅਰਦਾਸ ਕਰਨੀ ਹੈ ਕਿ ਹੇ ਮੇਰੇ ਸੱਚੇ ਪਾਤਸ਼ਾਹ, ਮੇਰੇ ਉੱਤੇ ਕਿਰਪਾ ਕਰੋ, ਮੇਰਾ ਅੱਜ ਤੋਂ ਇਹ ਨਿਯਮ ਪੱਕਾ ਕਰ ਦਿਓ ਕਿ ਮੇਰੇ ਦਿਨ ਦੀ ਸ਼ੁਰੂਆਤ ਤੁਹਾਡੇ ਨਾਮ ਤੋਂ ਹੋਵੇ, ਮੇਰੇ ਦਿਨ ਦੀ ਸ਼ੁਰੂਆਤ ਆਪ ਜੀ ਦੇ ਸ਼ੁਕਰਾਨੇ ਤੋਂ ਹੋਵੇ ਅਤੇ ਮੇਰੇ ਦਿਨ ਦਾ ਅੰਤ ਆਪ ਜੀ ਦੇ ਨਾਮ ਤੋਂ ਅਤੇ ਮਾਫੀ ਤੋਂ ਹੋਵੇ। ਕਹਿਣ ਤੋਂ ਭਾਵ ਕਿ ਜਦੋਂ ਦਿਨ ਚੜ੍ਹੇ ਮੈਂ ਆਪ ਜੀ ਦਾ ਸ਼ੁਕਰਾਨਾ ਕਰਾਂ ਅਤੇ ਆਪ ਜੀ ਦੀ ਬਾਣੀ ਪੜ੍ਹਾਂ, ਅਤੇ ਜਦੋਂ ਸੌਣ ਲੱਗਾ ਤੇ ਮੈਂ ਦਿਨ ਭਰ ਦੀਆਂ ਗਲਤੀਆਂ ਦੇ ਲਈ ਮਾਫੀ ਮੰਗ ਕੇ ਸੌਵਾਂ। ਹੇ ਮੇਰੇ ਸੱਚੇ ਪਾਤਸ਼ਾਹ ਜੀ, ਮੇਰੇ ਉੱਤੇ ਕਿਰਪਾ ਕਰੋ, ਮੈਂ ਕੰਮਾਂ ਕਾਰਾਂ ਨੂੰ ਕਰਦਿਆਂ ਹੋਇਆਂ ਵੀ ਆਪ ਜੀ ਦੇ ਚਰਨਾਂ ਦੇ ਨਾਲ ਜੁੜਿਆ ਰਵਾਂ। ਕਈ ਮੇਰੇ ਵੀਰ ਮਹਾਂਪੁਰਸ਼ਾਂ ਤੋਂ ਸਵਾਲ ਕਰਦੇ ਹਨ ਕਿ ਅਸੀਂ ਨੌਕਰੀ ਕਰਦੇ ਹਾਂ ਜਾਂ ਸਾਡੇ ਬਹੁਤ ਸਾਰੇ ਕੰਮ ਧੰਦੇ ਹੁੰਦੇ ਹਨ, ਉਹਨਾਂ ਕੰਮਾਂ ਧੰਦਿਆਂ ਕਾਰਨ ਜਾਂ ਨੌਕਰੀ ਕਾਰਨ ਸਾਡੇ ਤੋਂ ਬਾਣੀ ਨਹੀਂ ਪੜ੍ਹੀ ਜਾਂਦੀ, ਸਾਡੇ ਤੋਂ ਪਾਠ ਨਹੀਂ ਹੁੰਦਾ। ਮਹਾਂਪੁਰਸ਼ ਜੀ, ਸਾਡਾ ਪਰਉਪਕਾਰਾ ਕਿਵੇਂ ਹੋਵੇਗਾ? ਉਹਨਾਂ ਵੀਰਾਂ ਜਾਂ ਭੈਣਾਂ ਦੇ ਲਈ ਇਹ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਸਾਖੀ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮੇਂ ਦੀ ਗੱਲ ਹੈ। ਇੱਕ ਗੁਰਸਿੱਖ ਤੀਰਥਾ ਸਿੰਘ ਫੌਜ ਦੇ ਵਿੱਚ ਨੌਕਰੀ ਛੱਡ ਕੇ ਗੁਰੂ ਜੀ ਦੀ ਸ਼ਰਨ ਆਇਆ ਤੇ ਆ ਕੇ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ, ਮੈਂ ਆਪਣੇ ਕੰਮਾਂ ਦੇ ਵਿੱਚ ਲੱਗਾ ਰਹਿੰਦਾ ਹਾਂ, ਮੇਰਾ ਉਧਾਰ ਕਿਸ ਤਰ੍ਹਾਂ ਹੋਵੇਗਾ? ਗੁਰੂ ਜੀ ਨੇ ਉਸ ਗੁਰਸਿੱਖ ਨੂੰ ਕਿਹਾ, ਤੂੰ ਸੰਤਾਂ ਦੀ ਸੇਵਾ ਕਰਿਆ ਕਰ, ਉਹਨਾਂ ਨੂੰ ਭੋਜਨ ਛਕਾਇਆ ਕਰ ਅਤੇ ਉਹਨਾਂ ਦੀ ਪ੍ਰਸੰਨਤਾ ਲਿਆ ਕਰ। ਉਹ ਤੈਨੂੰ ਭਗਤੀ ਅਤੇ ਗਿਆਨ ਦਾ ਸੌਖਾ ਰਸਤਾ ਦੱਸ ਦੇਣਗੇ ਤੇ ਤੇਰਾ ਪਰ ਉਪਕਾਰਾ ਹੋ ਜਾਵੇਗਾ। ਫਿਰ ਉਸ ਗੁਰਸਿੱਖ ਤੀਰਥ ਸਿੰਘ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ ਜੀ, ਮੈਂ ਸੰਤ ਜੀ ਦੀ ਪਹਿਚਾਣ ਕਿੰਜ ਕਰਾਂਗਾ ਜਿਸ ਦੀ ਸ਼ਰਨ ਜਾ ਕੇ ਮੈਂ ਉਸ ਦੀ ਸੇਵਾ ਕਰਾਂ? ਗੁਰੂ ਜੀ ਨੇ ਉਸ ਗੁਰਸਿੱਖ ਨੂੰ ਕਿਹਾ, ਤੂੰ ਸਭ ਨੂੰ ਸੰਤ ਸਮਝ ਕੇ ਸੇਵਾ ਕਰ, ਕਿਸੇ ਦਿਨ ਤੈਨੂੰ ਪੂਰਨ ਸੰਤ ਮਿਲ ਜਾਣਗੇ ਜੋ ਤੇਰੀ ਮਨੋਕਾਮਨਾ ਪੂਰੀ ਕਰ ਦੇਣਗੇ। ਗੁਰੂ ਜੀ ਨੇ ਉਦਾਹਰਨ ਦੇ ਕੇ ਉਸ ਗੁਰਸਿੱਖ ਨੂੰ ਸਮਝਾਇਆ ਕਿ ਜਿਸ ਤਰ੍ਹਾਂ ਇੱਕ ਰਾਜੇ ਨੇ ਇੱਛਾ ਪ੍ਰਗਟ ਕੀਤੀ ਕਿ ਮੈਂ ਹੰਸਾਂ ਨੂੰ ਵੇਖਣਾ ਚਾਹੁੰਦਾ ਹਾਂ, ਪਰ ਵੇਖਾਂ ਕਿਸ ਤਰ੍ਹਾਂ? ਤੇ ਸੰਤਾਂ ਨੇ ਕਿਹਾ ਕਿ ਤੂੰ ਹਰ ਪ੍ਰਕਾਰ ਦੇ ਚੋਗ ਸਾਰੇ ਪੰਛੀਆਂ ਨੂੰ ਪਾਇਆ ਕਰ, ਦੇਸਾਂ ਵਿਦੇਸ਼ਾਂ ਤੋਂ ਪੰਛੀ ਚੋਗ ਚੁਗਣ ਆਇਆ ਕਰਨਗੇ ਅਤੇ ਚੁਗ ਕੇ ਤੇਰਾ ਜਸ ਗਾਇਆ ਕਰਨਗੇ। ਤੇਰਾ ਜਸ ਸੁਣ ਕੇ ਮਾਨਸਰੋਵਰ ਤੋਂ ਹੰਸਾਂ ਦੀ ਜੋੜੀ ਚੋਗ ਚੁਗਣ ਆਏਗੀ ਤਾਂ ਤੈਨੂੰ ਹੰਸਾਂ ਦੇ ਦਰਸ਼ਨ ਹੋ ਜਾਣਗੇ। ਸੰਤਾਂ ਦੀ ਇਹ ਗੱਲ ਮੰਨ ਕੇ ਰਾਜਾ ਪੰਛੀਆਂ ਨੂੰ ਚੋਗਾ ਪਾਉਣ ਲੱਗਾ। ਕੁਝ ਸਮੇਂ ਉਪਰੰਤ ਉਸ ਦੀ ਸੋਭਾ ਸੁਣ ਕੇ ਮਾਨਸਰੋਵਰ ਤੋਂ ਹੰਸਾਂ ਦੀ ਇੱਕ ਜੋੜੀ ਉਸ ਦੇ ਚੋਗ ਅਸਥਾਨ 'ਤੇ ਆ ਗਈ। ਲੋਕਾਂ ਨੇ ਦੇਖ ਕੇ ਰਾਜੇ ਨੂੰ ਜਾ ਦੱਸਿਆ। ਰਾਜੇ ਨੇ ਮੋਤੀ ਤੇ ਦੁੱਧ ਲਿਆ ਕੇ ਉੱਥੇ ਰੱਖ ਦਿੱਤਾ। ਹੰਸ ਦੁੱਧ ਪੀ ਕੇ ਅਤੇ ਮੋਤੀ ਚੁਗ ਕੇ ਬਹੁਤ ਪ੍ਰਸੰਨ ਹੋਏ ਅਤੇ ਉੱਪਰ ਜਾਂਦੇ ਜਾਂਦੇ ਬਹੁਤ ਕੀਮਤੀ ਦੋ ਲਾਲ ਉਗਲ ਕੇ ਸੁੱਟ ਗਏ। ਇਸ ਤਰ੍ਹਾਂ ਭਾਈ ਤੀਰਥਾ, ਤੂੰ ਵੀ ਸਭ ਨੂੰ ਸੰਤਾਂ ਦੀ ਸੇਵਾ ਪ੍ਰੇਮ ਨਾਲ ਕਰਿਆ ਕਰ। ਕਿਸੇ ਦਿਨ ਤੈਨੂੰ ਵੀ ਕੋਈ ਤੇਰੀ ਪ੍ਰੇਮ ਸ਼ਰਧਾ ਦੇਖ ਕੇ ਐਸਾ ਹੰਸ ਰੂਪ ਸੰਤ ਆ ਮਿਲੇਗਾ ਜਿਹੜਾ ਤੈਨੂੰ ਬ੍ਰਹਮ ਗਿਆਨ ਬਖਸ਼ ਦੇਵੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਤੀਰਥਾ ਇੱਕ ਮਨ ਹੋ ਕੇ ਸੰਤਾਂ ਦੀ ਸੇਵਾ ਕਰਨ ਲੱਗਾ। ਸਾਧ ਸੰਗਤ ਜੀ, ਇਹ ਸਾਖੀ ਸਾਨੂੰ ਇਹੀ ਸਮਝਾਉਂਦੀ ਹੈ ਕਿ ਅਸੀਂ ਵੀ ਸਭ ਦੀ ਸ਼ਰਧਾ ਤੇ ਭਾਵਨਾ ਦੇ ਨਾਲ ਜੇਕਰ ਸੇਵਾ ਕਰੀਏ ਤਾਂ ਸਾਨੂੰ ਗੁਰੂ ਦਾ ਗਿਆਨ ਕਿਸੇ ਨਾ ਕਿਸੇ ਸੰਤ ਰੂਪ ਵਿੱਚ ਜ਼ਰੂਰ ਮਿਲੇਗਾ। ਅਤੇ ਸੰਗਤ ਜੀ, ਹਮੇਸ਼ਾ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ, ਮੇਰੇ ਹਿਰਦੇ ਦੇ ਅੰਦਰ ਹਮੇਸ਼ਾ ਨਿਮਰਤਾ ਦਾ ਵਾਸ ਹੋਵੇ।
ਮੇਰੀ ਜ਼ੁਬਾਨ ਦੇ ਵਿੱਚ ਇੰਨੀ ਮਿਠਾਸ ਹੋਵੇ ਤੇ ਇੰਨਾ ਰਸ ਹੋਵੇ ਕਿ ਕਿਸੇ ਤਪਦੇ ਹਿਰਦੇ ਨੂੰ ਮੈਂ ਠਾਰ ਦੇਵਾਂ। ਹੇ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਬੋਲਾਂ ਕਰਕੇ, ਮੇਰੇ ਸ਼ਬਦਾਂ ਕਰਕੇ ਕਿਸੇ ਦਾ ਵੀ ਦਿਲ ਨਾ ਦੁਖੇ। ਹੇ ਵਾਹਿਗੁਰੂ, ਮੇਰੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜੀ ਭਾਵਨਾ ਨਾ ਆਵੇ। ਮੇਰੇ ਮਨ ਵਿੱਚ ਤਰਸ ਦੀ ਭਾਵਨਾ ਹੋਵੇ। ਮੇਰੇ ਮਨ ਦਾ ਸਾਰਾ ਵੈਰ ਵਿਰੋਧ ਖਤਮ ਕਰੋ। ਵਾਹਿਗੁਰੂ ਜੀ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਮੈਨੂੰ ਬਖਸ਼ੋ। ਇਹ ਅਰਦਾਸ ਬੇਨਤੀ ਆਪਾਂ ਰੋਜ਼-ਰੋਜ਼ ਕਰਨੀ ਹੈ। ਹੋ ਸਕਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ ਅਤੇ ਇਹ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦੇਣ। ਤਾਂ ਦੇਖਣਾ ਜਦੋਂ ਵੀ ਇਹ ਦਾਤਾਂ ਸਾਡੀ ਝੋਲੀ ਦੇ ਵਿੱਚ ਪੈ ਗਈਆਂ, ਫਿਰ ਕੁਝ ਵੀ ਬੋਲ ਕੇ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਸਾਰੇ ਸੁੱਖ ਇਹਨਾਂ ਦਾਤਾਂ ਦੇ ਵਿੱਚ ਹਨ। ਤੇ ਰੋਜ਼-ਰੋਜ਼ ਇਹ ਅਰਦਾਸ ਬੇਨਤੀ ਕਰਨੀ ਹੈ। ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਤੋਂ ਬਿਨਾਂ ਸਾਡੇ ਉੱਤੇ ਬਰਕਤਾਂ ਨਹੀਂ ਹੁੰਦੀਆਂ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਉੱਠਿਆ ਨਹੀਂ ਜਾਂਦਾ। ਪਰ ਜਿਸ ਦਿਨ ਤੋਂ ਅੰਮ੍ਰਿਤ ਵੇਲੇ ਉੱਠਣ ਲੱਗ ਪਏ, ਅੰਮ੍ਰਿਤ ਵੇਲਾ ਸੰਭਾਲਣ ਲੱਗ ਗਏ, ਉਸ ਦਿਨ ਤੋਂ ਮੇਰੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੀ ਪ੍ਰਤੱਖ ਕਿਰਪਾ ਵਰਤਣੀ ਸ਼ੁਰੂ ਹੋ ਜਾਵੇਗੀ। ਅਤੇ ਜਿਹੜੇ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਕਿਹੜਾ ਹੈ, ਤਾਂ ਗੁਰਮਤਿ ਦੇ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਵੇਰੇ 3 ਤੋਂ ਸਵੇਰੇ 6 ਵਜੇ ਦਾ ਮੰਨਿਆ ਗਿਆ ਹੈ ਤੇ 3 ਤੋਂ 6 ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ ਹੈ। ਸਤਿਗੁਰੂ ਜੀ ਨੇ ਸਾਡੀਆਂ ਝੋਲੀਆਂ ਦੇ ਵਿੱਚ ਬੇਅੰਤ ਦਾਤਾਂ ਪਾਈਆਂ ਨੇ ਤੇ ਉਹਨਾਂ ਦੇ ਬਦਲੇ ਸਾਡੇ ਤੋਂ ਸਿਰਫ ਇਹ ਅੰਮ੍ਰਿਤ ਵੇਲਾ ਮੰਗਿਆ ਹੈ ਕਿ ਜੋ ਵੀ ਮਨੁੱਖ ਅੰਮ੍ਰਿਤ ਵੇਲਾ ਸੰਭਾਲ ਲੈਣਗੇ, ਉਹਨਾਂ ਦੇ ਮਨ ਦੀ ਹਰੇਕ ਇੱਛਾ ਪੂਰੀ ਹੋਵੇਗੀ ਅਤੇ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੀ ਲਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਰੱਖਦੇ ਹਨ, ਭਾਵ ਕਿ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਸੁਣਦੇ ਹਨ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਵੀ ਚੰਗਾ ਸਮਾਂ ਆਵੇ, ਸਾਡੇ ਵੀ ਦਿਨ ਫਿਰ ਜਾਣ, ਸਾਡੀ ਵੀ ਕਿਸਮਤ ਚਮਕ ਜਾਵੇ, ਫਿਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ ਹੈ, ਅੰਮ੍ਰਿਤ ਵੇਲੇ ਉੱਠਣਾ ਹੈ, ਕਿਉਂਕਿ ਜੋ ਅੰਮ੍ਰਿਤ ਵੇਲੇ ਉੱਠਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ, ਉਹਨਾਂ ਦੇ ਉੱਤੇ ਬਹੁਤ ਕਿਰਪਾ ਹੁੰਦੀ ਹੈ। ਅੰਮ੍ਰਿਤ ਵੇਲਾ ਹੀ ਬਰਕਤਾਂ ਦਾ ਵੇਲਾ ਹੈ, ਖੁਸ਼ੀਆਂ ਦਾ ਵੇਲਾ ਹੈ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਸੁੱਤੇ ਭਾਗ ਵੀ ਜਾਗ ਜਾਂਦੇ ਹਨ, ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ।
ਫਿਰ ਇਸ਼ਨਾਨ ਕਰਕੇ ਬਾਣੀ ਪੜ੍ਹਨੀ ਹੈ ਅਤੇ ਫਿਰ ਜੋ ਵੀ ਘਰ ਦੇ ਕੰਮਕਾਰ ਕਰਦੇ ਹੋ, ਭਾਵੇਂ ਅਸੀਂ ਨੌਕਰੀ ਕਰਦੇ ਹਾਂ, ਚਾਹੇ ਅਸੀਂ ਖੇਤ 'ਚ ਕੰਮ ਕਰਦੇ ਹਾਂ, ਜੋ ਵੀ ਅਸੀਂ ਕਿਰਤ ਕਰਦੇ ਹਾਂ, ਆਪਣੀ ਕਿਰਤ ਨੂੰ ਵੀ ਬੰਦਗੀ ਬਣਾ ਲੈਣਾ ਹੈ। ਕੰਮਕਾਰ ਕਰਦਿਆਂ ਹੋਇਆਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਫਿਰ ਜੋ ਵੀ ਬਾਣੀ ਸਾਨੂੰ ਕੰਠ ਹੋਵੇ ਉਹ ਬਾਣੀ ਪੜ੍ਹਦਿਆਂ ਹੋਇਆਂ ਕੰਮਕਾਰ ਕਰਨੇ ਹਨ। ਤਾਂ ਦੇਖਣਾ ਸਾਡੇ ਕੰਮਾਂ ਕਾਰਾਂ ਦੇ ਵਿੱਚ ਵੀ ਬਰਕਤਾਂ ਪੈਣਗੀਆਂ, ਸਾਨੂੰ ਕਾਮਯਾਬੀ ਤੇ ਸਫਲਤਾ ਮਿਲੇਗੀ। ਤਾਂ ਬਸ ਇਹ ਕੰਮ ਜ਼ਰੂਰ ਕਰਨੇ ਹਨ। ਹਮੇਸ਼ਾ ਸਰਬੱਤ ਦੇ ਭਲੇ ਦੀ ਭਾਵਨਾ ਆਪਣੇ ਮਨ ਵਿੱਚ ਰੱਖਣੀ ਹੈ, ਨਾ ਕਦੀ ਕਿਸੇ ਦਾ ਮਾੜਾ ਸੋਚਣਾ ਹੈ ਤੇ ਨਾ ਕਿਸੇ ਦਾ ਮਾੜਾ ਕਰਨਾ ਹੈ।